ਦੇਖੋ ਜੀ, ਨਗਰ ਕੀਰਤਨ ਜੋ ਮੰਡੀ ਕਲਾਂ ਨਗਰ ਦੇ ਵਿੱਚ ਹੋ ਰਿਹਾ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸਾਹਿਬ, ਜੋਰਾਵਰ ਸਿੰਘ ਸਾਹਿਬ, ਫਤਿਹ ਸਿੰਘ, ਮਾਤਾ ਗੁਰਦੇਵ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ। ਦੂਸਰਾ ਨਗਰ ਕੀਰਤਨ ਆ ਜੀ ਬਾਬਾ ਤਪਾ ਰਾਮ ਜੀ ਦੇ ਪਾਵਨ ਗੁਰਦੁਆਰਾ ਸਾਹਿਬ ਅਸਥਾਨਾ ਤੋਂ ਚੱਲੇਗਾ ਦਸ ਸਾਢੇ ਦਸ ਵਜੇ ਨਾਲ। ਸੰਗਤਾਂ ਨੇ ਹੋਰ ਵੀ ਪਿੰਡਾਂ 'ਚੋਂ ਬੇਨਤੀ ਆ, ਵੱਧ ਤੋਂ ਵੱਧ ਸੰਗਤਾਂ ਪਹੁੰਚੋ, ਦਰਸ਼ਨ ਕਰੋ, ਕਿਉਂਕਿ ਨਗਰ ਕੀਰਤਨ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧ ਦੇ ਵਿੱਚ ਬਹੁਤ ਘੱਟ ਹੁੰਦੇ ਆਪਣੇ ਇੱਥੇ, ਤੇ ਆਪਾਂ ਇੱਥੇ ਵੀ ਫਤਿਹਗੜ੍ਹ ਸਾਹਿਬ ਜਿੱਥੋਂ ਨਹੀਂ ਜਾਈਦਾ, ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਸਕਦੇ ਆ। ਆਹ ਦੇਖੋ ਭੈਣਾਂ ਮਾਂ ਮਾਂ ਸਫਾਈ ਕਰਦੇ ਹੋਏ ਜਿੱਥੇ ਖਾਲਸਾ ਚੌਂਕ 'ਚ ਹੀ। ਦੇਖੋ ਜੀ, ਖਾਲਸਾ ਚੌਂਕ ਤੁਹਾਨੂੰ ਦਿਖਾਇਆ ਗਿਆ ਸੀ, ਜਿੱਥੇ ਨੌਜਵਾਨ ਦਿਖਾਏ ਗਏ ਸੀ ਸੇਵਾ ਕਰਦੇ, ਉੱਥੇ ਆ ਦੇਖੋ ਬਹੁਤ ਉਤਸ਼ਾਹ ਜੀ ਸਾਰੇ ਘਰਾਂ ਦੇ ਵਿੱਚ, ਨਗਰ ਦੇ ਨਗਰ ਨਿਵਾਸੀਆਂ ਦੇ ਵਿੱਚ।
ਆਓ ਉਰੇ ਹੋ ਜਾ। ਓਏ, ਕੁਛ ਨਹੀਂ ਹੁੰਦਾ, ਸਾਰਿਆਂ ਦੀ ਸੇਵਾ ਹੀ ਹੈ। ਹੋਰ ਫਿਰ ਹੁਣ ਸੇਵਾ ਹੀ ਕਰਨੀ, ਪਾਣੀ ਤਾਂ ਛਿੜਕਣਾ ਹੀ ਆ, ਫੇਰ ਹੀ ਉਹ ਹੋਊ। ਰੇਤਾ ਰਾਵਾ ਦਵਲ ਜੂਗਾ।
ਦੇਖੋ ਜੀ,
ਚਿੱਟੀ ਪਾਇਪ ਉਹਨਾਂ ਨੂੰ ਖਿੱਚ ਲੈ ਮਾੜੀ ਜਿਹੀ। ਇਹ ਸੇਵਾ ਤਾਂ ਮਸਾਂ ਮਿਲੀ ਹੈ ਆਪਾਂ ਨੂੰ।
ਮਾਵਾਂ ਭੈਣਾਂ ਸੇਵਾ ਕਰਦੀਆਂ, ਬਹੁਤ ਉਤਸ਼ਾਹ ਜੀ ਨਗਰ ਕੀਰਤਨ 'ਚ। ਚਾਹੀਦਾ ਵੀ ਇਸੇ ਤਰ੍ਹਾਂ ਹੀ ਆ ਹਨਾ। ਸਾਡੇ ਕੋਲੇ ਸਾਲ ਦੇ ਵਿੱਚ ਵੱਧ ਤੋਂ ਵੱਧ ਸਾਡੇ ਜਿਵੇਂ ਨਗਰ ਇੱਥੇ ਤਿੰਨ ਨਗਰ ਕੀਰਤਨ ਹੁੰਦੇ ਆ, ਕਿਤੇ ਇੱਕ ਹੁੰਦਾ। ਗੁਰੂ ਗ੍ਰੰਥ ਸਾਹਿਬ ਦਾ ਜਿੰਨਾ ਹੀ ਸਤਿਕਾਰ ਕਰਾਂਗੇ ਦੁਨੀਆ ਤੇ ਉਨਾ ਹੀ ਸਾਡਾ ਸਤਿਕਾਰ ਹੋਊ। ਦੇਖੋ ਜੀ, ਇਧਰੋਂ ਬੂਟਾ ਸਿੰਘ ਕੈਂਥ, ਜਿਹੜੇ ਵੀਰ ਨੇ ਆਪਣਾ ਖਾਲਸਾ ਚੌਂਕ 'ਚ ਬੜਾ ਵਧੀਆ ਸਹਿਯੋਗ ਦਿੱਤਾ, ਜਿਵੇਂ ਦੂਜੇ ਘਰਾਂ ਦਾ ਸਹਿਯੋਗ ਆ, ਉੱਥੇ ਵੀ ਸੇਵਾ ਕਰ ਰਿਹਾ, ਕਿਉਂਕਿ ਨਾਲ ਦੀ ਨਾਲ ਇਹਨੇ ਕੰਮ ਵੀ ਸ਼ੁਰੂ ਕੀਤਾ। ਸਤਿਗੁਰੂ ਕਿਰਪਾ ਕਰੇ, ਤਰੱਕੀਆਂ ਬਖਸ਼ੇ ਇਹਨੂੰ। ਜੋ ਇਹਨੇ ਦੁਕਾਨ ਕੀਤੀ ਆ, ਹੱਥ ਨੇ ਰੇਹੜੀ ਵੀ ਲੱਗਦੀ ਆ ਕੁਲਚਿਆਂ ਦੀ, ਬਹੁਤ ਸ਼ੁੱਧ ਘਿਓ ਦੇ ਵਿੱਚ, ਤੇਲ ਦੇ ਵਿੱਚ ਕੁਲਚੇ ਤੇ ਚਣੇ ਦਾ, ਛੋਲਿਆਂ ਦਾ ਸੂਪ ਤੇ ਨਾਲ ਨਾਲ ਮੋਮਸ ਤਿਆਰ ਹੁੰਦੇ ਆ ਜੀ। ਰਾਮਪੁਰੇ ਵੀ ਇਹੋ ਜਿਹਾ ਸੂਪ ਵਗੈਰਾ ਨਹੀਂ ਮਿਲਦਾ। ਸਤਿਗੁਰੂ ਕਿਰਪਾ ਕਰਨ, ਵੱਧ ਤੋਂ ਵੱਧ ਆਪਾਂ ਵੀ ਸਹਿਯੋਗ ਕਰੀਏ। ਦੇਖੋ ਜੀ, ਆਹ ਖੰਭੇ ਖਾਲ।